ਤੁਹਾਡਾ ਡਾਇਲਸਿਸ ਹੁੰਦਾ ਇੱਥੇ? ਕਿੰਨੀ ਦੇਰ
ਕੁਛ ਵੀ ਨਹੀਂ, ਤੁਸੀਂ ਕਹਿ ਦਿਓ, ਮੈਂ ਪਾਸੇ ਹੋਇਆ, ਹੁਣ ਕੁਛ ਵੀ ਨਹੀਂ।
ਬਲੱਡ ਪ੍ਰੈਸ਼ਰ ਵਧਦਾ ਸੀ, ਉਹਦੇ ਕਰਕੇ ਹੋ ਗਿਆ।
ਕੋਈ ਨਹੀਂ।
ਦੇਖੋ, ਬੀਪੀ ਵਧਣ ਨਾਲ, ਸ਼ੂਗਰ ਵਧਣ ਨਾਲ ਦੋ ਹੀ ਕਾਰਨ ਹੈ। ਕੀ ਇਹਦੀ ਉਮਰ ਹੈ ਇਹਦੀ? ਜੇ ਮੁਹੱਲਾ ਕਲੀਨਿਕ ਪਹਿਲਾਂ ਹੁੰਦੇ, ਇਹਦਾ ਬੀਪੀ ਕੰਟਰੋਲ ਹੋਇਆ ਹੁੰਦਾ ਸ਼ਾਇਦ ਬਾਅਦ।
ਸਾਰੇ ਡਾਇਲਸਿਸ ਸੈਂਟਰ ਦੇ ਮਰਕਰੀ ਬੇਸਡ ਬੀਪੀ ਆਪਰੇਟਸ ਹੈ ਸਰ।
ਵੈਰੀ ਗੁੱਡ, ਵੈਰੀ ਗੁੱਡ।
ਹਰ ਵਾਰ ਹਰ ਵਾਰ ਸਰ, ਆਬਾ ਆਈਡੀ
ਵਧੀਆ ਸਹੂਲਤ ਹੈ, ਫ੍ਰੀ ਹੈ ਸਾਰਾ ਕੁਝ। ਮਾਨ ਸਾਹਿਬ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ।
ਸਰ, ਆਬਾ ਆਈਡੀ ਕੰਪਲਾਈਂਟ ਸਾਡਾ ਡਾਇਲਸਿਸ ਸੈਂਟਰ ਸਰ। ਕਿਤੇ ਵੀ ਜਾਏਗਾ ਪੇਸ਼ੈਂਟ, ਉਹਦੀ ਸਾਰੀ ਰਿਪੋਰਟਾਂ ਨਾਲ ਹੀ ਦਿੰਦੇ ਆ। ਹਾਂਜੀ।
ਉਧਰ ਕਰ
ਸਰ, ਦੇਖੋ ਪਲੀਜ਼।
ਤੁਹਾਡਾ ਬੀਪੀ ਵਧਦਾ ਸੀ, ਉਹਦੇ ਨਾਲ ਗੁਰਦੇ ਫੇਲ ਹੋ ਗਏ, ਪਤਾ ਹੀ ਨਹੀਂ ਲੱਗਿਆ ਬੀਪੀ ਦਾ। ਤੁਹਾਡੇ ਪਿੰਡ 'ਚ ਮੁਹੱਲਾ ਕਲੀਨਿਕ ਹੈਗਾ ਕਿ ਨਹੀਂ ਆਸੇ ਪਾਸੇ? ਹੁਣ ਬਣ ਗਿਆ ਨਾ, ਭਵਾਨੀਗੜ੍ਹ ਬਣ ਗਿਆ, ਉਹਦੇ ਨੇੜੇ ਹੀ ਹੈ ਭਵਾਨੀਗੜ੍ਹ। ਚਲੋ ਅਹ ਕੋਈ ਨਹੀਂ, ਆਪਾਂ ਤੁਹਾਡਾ ਪੂਰਾ ਇਲਾਜ ਕਰਾਂਗੇ, ਬਾਕੀ ਅੱਗੇ ਵੀ ਦੇਖਦੇ ਆਪਾਂ ਵਧੀਆ ਨਹੀਂ। ਜੋ ਅਠੱਤੀ ਸਾਲ ਹੈ ਜੀ ਬਲੱਡ ਪ੍ਰੈਸ਼ਰ ਦਾ ਜੀ ਸਾਰਿਆਂ ਨੂੰ ਕਿ ਸਿਹਤ ਕ੍ਰਾਂਤੀ ਦਾ ਆਗਾਜ਼ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ। ਇਹ ਸਾਡਾ ਪਹਿਲਾ ਡਿਸਟ੍ਰਿਕਟ ਹਸਪੀਟਲ ਸੀ ਜਿਹਦੇ ਵਿੱਚ ਉਹਨਾਂ ਨੇ ਜਿਹੜੀਆਂ ਸਾਰੀਆਂ ਸਹੂਲਤਾਂ ਮਰੀਜ਼ਾਂ ਵਾਸਤੇ, ਇਹਦਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਕੇ ਇਹਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ ਜਿਹੜਾ ਐਮਰਜੈਂਸੀ ਸਰਵਿਸਿਜ਼, ਵੈਂਟੀਲੇਟਰ ਬੈੱਡਸ। ਪਹਿਲਾਂ ਸਾਰੇ ਪੇਸ਼ੈਂਟ ਨੂੰ ਸਾਨੂੰ ਰਜਿੰਦਰਾ ਹਸਪੀਟਲ ਭੇਜਦੇ ਸੀ, ਉੱਥੇ ਬੈੱਡਸ ਨਹੀਂ ਹੁੰਦੇ ਸੀ, ਫਿਰ ਮਾਤਾ ਕੌਸ਼ਲਿਆ 'ਚ। ਸੋ ਇਹ ਦੋਨੋਂ ਜਿਹੜਾ ਸਾਈਮਲਟੇਨੀਅਸਲੀ ਇੱਥੇ ਵੀ ਐਮਰਜੈਂਸੀ ਦੇ ਵਿੱਚ ਬੈੱਡਸ ਔਰ ਰਜਿੰਦਰਾ ਹਸਪਤਾਲ ਦੇ ਵਿੱਚ ਸੌ ਬੈੱਡਡ ਜਿਹੜੀ ਐਮਰਜੈਂਸੀ ਆ ਵਿਦ ਵੈਂਟੀਲੇਟਰ ਬੈੱਡਸ ਤਿਆਰ ਕੀਤੀ ਗਈ ਸੀ, ਜਿਹਦੇ ਨਾਲ ਪੀਜੀਆਈ ਤੇ ਵੀ ਜਿਹੜਾ ਵਰਕਲੋਡ ਹੈ ਉਹ ਘਟਿਆ। ਔਰ ਇਹ ਇਸ ਤੋਂ ਸਿਵਾਏ ਜਿਹੜਾ ਬੱਚਿਆਂ ਵਾਸਤੇ, ਜਿਹਨੂੰ ਅਸੀਂ ਨਿੱਕੂ ਕਹਿੰਦੇ ਹਾਂ, ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਔਰ ਇੱਕ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ, ਉਹ ਵੀ ਸ਼ੁਰੂ ਕੀਤੇ ਗਏ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਹਸਪੀਟਲ ਆ। ਤੁਸੀਂ ਇਹਨੂੰ, ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਮੈਂ ਆਪਣੇ ਜਿੰਨੇ ਵੀ ਬਾਕੀ ਡਿਸਟ੍ਰਿਕਟ ਹਸਪਤਾਲਾਂ ਦੀਆਂ ਟੀਮਾਂ ਨੂੰ ਰੈਗੂਲਰਲੀ ਵਿਜ਼ਿਟ ਵੀ ਕਰਾਉਣਾ। ਔਰ ਇਸੇ ਪੈਟਰਨ ਦੇ ਉੱਤੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਔਰ ਅਰਵਿੰਦ ਕੇਜਰੀਵਾਲ ਜੀ, ਸਾਡੇ ਨੈਸ਼ਨਲ ਕਨਵੀਨਰ ਜੀ ਦੀ ਸੋਚ ਹੈ, ਅਸੀਂ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਆਉਣ ਵਾਲੇ ਇੱਕ ਸਾਲ ਦੇ ਵਿੱਚ ਸਾਡਾ ਟਾਰਗੇਟ ਹੈ ਕਿ ਇਹ ਵਾਲੀਆਂ ਸਾਰੀਆਂ ਸਹੂਲਤਾਂ ਉੱਥੇ ਵੀ ਦਈਏ। ਅੱਜ ਇੱਕ ਹੋਰ ਜਿਹੜਾ ਨਵਾਂ ਮੀਲ ਪੱਥਰ ਜਿਹੜਾ ਹੈਗਾ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਪਹਿਲੀਆਂ ਸਰਕਾਰਾਂ ਸੀ, ਉਹ ਕਹਿੰਦੀਆਂ ਸੀ ਪੀ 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 ਮਾਡਲ, ਉਹ ਬਹੁਤ ਬਦਨਾਮ ਹੋਇਆ ਸੀ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ। ਉਹ ਇੱਕ ਤਰੀਕਾ ਸੀਗਾ ਕਿ ਪ੍ਰਾਈਵੇਟ ਪਲੇਅਰ ਨੂੰ ਜਿਹੜਾ ਹੈਗਾ ਉਹਨੂੰ ਸਾਰੇ ਰਾਈਟਸ ਦੇ ਦੇਣਾ ਔਰ ਉਹਨੂੰ ਪੈਸੇ ਕਮਾਉਣ ਦਾ ਉਹਦਾ ਸਾਧਨ ਬਣ ਜਾਂਦਾ ਸੀ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਨੇਕ ਨੀਤੀ ਔਰ ਨੀਅਤ, ਉਹਦਾ ਨਤੀਜਾ ਹੈ ਕਿ ਅਸੀਂ ਪਬਲਿਕ ਐਨਜੀਓ ਪਾਰਟਿਸਪੇਸ਼ਨ ਕਰ ਰਹੇ ਹਾਂ। ਪਹਿਲਾਂ ਲੁਧਿਆਣੇ ਵਿੱਚ ਕੀਤੀ ਹੈਲਪਫੁਲ ਐਨਜੀਓ ਦੇ ਨਾਲ, ਇਸੇ ਤਰ੍ਹਾਂ ਸਾਡੀ ਨਵੇਂ ਸ਼ਹਿਰ ਦੇ ਵਿੱਚ, ਹੋਰ ਬਹੁਤ ਜਗ੍ਹਾ 'ਚ, ਭੁਲੱਥ ਦੇ ਵਿੱਚ, ਬਰਨਾਲੇ 'ਚ, ਬਹੁਤ ਜਗ੍ਹਾ ਤੇ ਸਾਡੀ ਪਾਰਟਨਰਸ਼ਿਪ ਜਿਹੜੀ ਐਨਜੀਓ ਦੀ ਬਹੁਤ ਅੱਛੀ ਚੱਲਦੀ ਆ। ਤੇ ਅੱਜ ਜਿਹੜਾ ਹੈਗਾ ਇਹ ਉਪਰਾਲਾ, ਇਹ ਹੰਸ ਫਾਊਂਡੇਸ਼ਨ, ਜਿਹੜੇ ਅੱਜ ਤੀਹ ਮਸ਼ੀਨਾਂ ਜਿਹੜੀਆਂ ਹੈਗੀਆਂ ਸਾਡੇ ਅੱਠ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਪਟਿਆਲਾ ਔਰ ਜਲੰਧਰ, ਕਿਉਂਕਿ ਬਹੁਤ ਜਲੰਧਰ ਦੇ ਵਿੱਚ ਵੀ ਪੰਜ ਸੌ ਪੰਜ ਸੌ ਬੈੱਡਡ ਹਸਪੀਟਲ ਹੈ ਔਰ ਪਟਿਆਲੇ ਦੇ ਵਿੱਚ ਲੋੜ ਸੀ। ਪਟਿਆਲੇ ਦੇ ਵਿੱਚ ਐਮਕੇਐਚ ਦੇ ਵਿੱਚ ਛੇ ਮਸ਼ੀਨਾਂ, ਬਾਕੀ ਜਿਹੜੇ ਸਾਰੇ ਬਚੇ ਹੋਏ ਆ ਤੁਹਾਡੇ ਜੀ ਫਾਜ਼ਿਲਕਾ, ਮਲੇਰਕੋਟਲਾ, ਫਰੀਦਕੋਟ, ਗੋਨਿਆਣਾ, ਅੰਮ੍ਰਿਤਸਰ ਤੇ ਮੋਗਾ, ਇਹਨਾਂ ਸਾਰਿਆਂ ਦੇ ਵਿੱਚ ਤਿੰਨ ਤਿੰਨ ਮਸ਼ੀਨਾਂ। ਇੱਕ ਮਸ਼ੀਨ ਹੈਗੀ ਆ ਡੈਡੀਕੇਟਡ ਜਿਹੜੇ ਕੋਈ ਮਤਲਬ ਜਿਹਨੂੰ ਅਸੀਂ ਹੈਪੇਟਾਈਟਸ ਜਾਂ ਕੋਈ ਐਚ I we positive ਹੈ, ਤਾਂ ਕਿ ਜਿਹੜੇ ਜਿਹੜਾ ਲੋਕਾਂ ਨੂੰ ਬਿਮਾਰੀ ਨਹੀਂ ਉਹਨਾਂ ਵਿੱਚ ਨਾ ਜਾਵੇ, ਉਹਨਾਂ ਵਾਸਤੇ ਅਲੱਗ ਮਸ਼ੀਨਾਂ। ਔਰ ਸਾਰਾ ਟ੍ਰੇਨ ਜਿਹੜੀ ਮੈਨ ਪਾਵਰ ਵੀ ਦੇ ਰਹੇ ਆ, ਹਸਪੀਟਲ ਸਾਡੇ ਜਿਹੜੇ ਹੈਗੇ ਆ ਉਹ ਬਿਲਡਿੰਗ, ਇਨਫਰਾਸਟ੍ਰਕਚਰ, ਮੇਨਟੇਨੈਂਸ, ਰਨਿੰਗ ਦੇ ਵਿੱਚ ਬਹੁਤ ਵਧੀਆ ਕੋਲੈਬੋਰੇਸ਼ਨ ਹੈ। ਡਾਕਟਰਸ ਅਸੀਂ ਦੇ ਰਹੇ ਆ, ਉਹਨਾਂ ਦਾ ਨੈਫਰੋਲੋਜਿਸਟ, ਵਿਜ਼ਿਟਿੰਗ ਨੈਫਰੋਲੋਜਿਸਟ ਹੋਏਗਾ। ਸੋ ਮਰੀਜ਼ਾਂ ਨੂੰ ਸਪੈਸ਼ਲਿਸਟ, ਸੁਪਰ ਸਪੈਸ਼ਲਿਸਟ ਦੀਆਂ ਸਰਵਿਸਿਜ਼ ਵੀ ਮਿਲਣਗੀਆਂ, ਸਪੈਸ਼ਲਿਸਟ ਸਰਵਿਸਿਜ਼ ਮਿਲਣਗੀਆਂ ਔਰ ਇਹ ਸਾਰਾ ਬਿਲਕੁਲ ਫ੍ਰੀ ਹੈ, ਪੇਸ਼ੈਂਟ ਵਾਸਤੇ ਹੰਡਰਡ ਪਰਸੈਂਟ ਫ੍ਰੀ ਹੈ। ਲੇਕਿਨ ਇਹਦੇ ਨਾਲ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਇੱਕ ਸੋਚ ਸੀ, ਉਹਨਾਂ ਨੇ ਮੈਨੂੰ ਪੁੱਛਿਆ ਕਿ ਡਾਕਟਰ ਸਾਹਿਬ, ਗੁਰਦੇ ਫੇਲ ਕਿਉਂ ਹੋ ਰਹੇ ਆ? ਅੱਛਾ, ਇਸ ਤੋਂ ਪਹਿਲਾਂ ਮੈਂ ਦੇਖ ਰਿਹਾ ਜੀ ਮੇਰੇ ਸਾਹਮਣੇ ਬੈਠੇ ਆ ਸਾਡੇ ਐਮਐਲਏ ਸਾਹਿਬਾਨ ਬੈਠੇ ਹੋਏ ਆ, ਮੇਰੇ ਕੁਲੀਗ ਹੈ ਜੀ ਬਹੁਤ ਪੁਰਾਣੇ, ਫਰੀਦਕੋਟ ਤੋਂ ਬੈਠੇ ਹੋਏ ਆ ਸਾਡੇ ਨਾਲ, ਔਰ ਨਰਿੰਦਰ ਸਾਬਨਾ ਜੀ ਹੈਗੇ ਆ ਜੀ ਜਿਹੜੇ ਫਾਜ਼ਿਲਕਾ ਤੋਂ ਸਾਡੇ ਐਮਐਲਏ ਆ। ਗੋਨਿਆਣੇ ਪਹੁੰਚੇ ਹੋਏ ਜੀ ਸਾਡੇ ਮਾਸਟਰ ਜਗਸੀਰ ਜਗਸੀਰ ਸਿੰਘ ਜੀ, ਜਿਹੜੇ ਕਿ ਰਿਟਾਇਰਡ ਟੀਚਰ ਹੈ ਔਰ ਇਹ ਭੁੱਚੋ ਮੰਡੀ ਤੋਂ ਐਮਐਲਏ ਆ। ਹੋਰ ਵੀ ਮੇਰੇ ਬਹੁਤ ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਔਰ ਜਿੰਨੇ ਵੀ ਸਾਰੇ ਪਹੁੰਚੇ ਹੋਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਇਹ ਸਾਰੇ ਸੈਂਟਰ ਆ ਜੀ ਜਿਹੜੇ ਅੱਜ ਆਨਲਾਈਨ ਜਿਹਨਾਂ ਦੀ ਅਸੀਂ ਇਨੌਗੂਰੇਸ਼ਨ ਕਰ ਰਹੇ ਆ ਔਰ ਇਹ ਆਬਾ ਆਈਡੀ ਕੰਪਲਾਇੰਟ ਹੈ ਜੀ। ਇਹਦੇ ਨਾਲ ਜੇ ਸਪੋਜ਼ ਪੇਸ਼ੈਂਟ ਦਾ ਡਾਇਲਸਿਸ ਇੱਥੇ ਹੁੰਦਾ, ਪੇਸ਼ੈਂਟ ਨੂੰ ਬਾਈ ਚਾਂਸ ਕੋਈ ਫਾਜ਼ਿਲਕਾ ਵਿਆਹ ਆ ਗਿਆ ਜਾਂ ਉਹਨੂੰ ਫਰੀਦਕੋਟ ਜਾਣਾ ਪੈ ਗਿਆ ਰਿਸ਼ਤੇਦਾਰੀ 'ਚ ਤੇ ਉਹਨੂੰ ਲੋੜ ਪੈ ਗਈ, ਉਹਦੀ ਤਬੀਅਤ ਖਰਾਬ ਹੋ ਗਈ, ਉਹ ਉੱਥੇ ਦੇ ਡਾਇਲਸਿਸ ਸੈਂਟਰ ਦੇ ਵਿੱਚ ਜਾ ਕੇ ਵੀ ਆਪਣਾ ਕਰਵਾ ਸਕਦਾ। ਇਹ ਸਾਰੇ ਜਿਹੜੇ ਹੈਗੇ ਆ, ਇਹ ਇਹ ਨਵਾਂ ਜਿਹੜਾ ਜਿੰਨੇ ਵੀ ਸਾਡੇ ਨਵੇਂ ਇਨੀਸ਼ੀਏਟਿਵ ਹੈ, ਚਾਹੇ ਆਈਸੀਯੂ ਹੋਵੇ, ਨਿੱਕੂ ਹੋਣ, ਆਮ ਆਦਮੀ ਕਲੀਨਿਕ ਹੋਣ, ਤੇ ਜਿਹੜੀ ਜਿਹੜੀ ਬਿਮਾਰੀ ਦੀ ਜੜ ਹੈ, ਅਸੀਂ ਸਰਵੇ ਕਰਵਾਇਆ, ਨੱਬੇ ਪਰਸੈਂਟ ਜਿਹੜੇ ਮਰੀਜ਼ ਹੈ ਉਹ ਉਹਨਾਂ ਦੇ ਗੁਰਦੇ ਤਾਂ ਫੇਲ ਹੋਏ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਸ਼ੂਗਰ ਬਹੁਤ ਜ਼ਿਆਦਾ ਸੀ ਔਰ ਉਹ ਵਿਚਾਰੇ ਗਰੀਬ ਸੀ, ਮਜ਼ਦੂਰ ਸੀ, ਕਿਸਾਨ ਸੀ ਜਾਂ ਕੋਈ ਛੋਟਾ ਦੁਕਾਨਦਾਰ ਸੀ, ਛੋਟਾ ਬਿਜ਼ਨਸਮੈਨ ਸੀ ਔਰ ਉਹ ਆਪਣੇ ਇਲਾਜ ਨਹੀਂ ਕਰਾ ਸਕੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਵਿਚਾਰਿਆਂ ਨੂੰ। ਜਦੋਂ ਉਹਨਾਂ ਨੇ ਹੁਣ ਮੁਹੱਲਾ ਕਲੀਨਿਕ ਬਣਨ ਦੇ ਨਾਲ ਇੱਕ ਕੁਆਲਿਟੇਟਿਵ ਜਿਹੜੀ ਚੇਂਜ ਹੈ, ਉਹ ਆ ਰਹੀ ਹੈ ਪ੍ਰਾਇਮਰੀ ਕੇਅਰ ਦੇ ਵਿੱਚ। ਸੀਐਮ ਦੀ ਯੋਗਸ਼ਾਲਾ ਤੇ ਮੁਹੱਲਾ ਕਲੀਨਿਕ ਇਹ ਇੱਕ ਨਵੀਂ ਕਿਸਮ ਦੀ ਰੈਵੋਲੂਸ਼ਨ ਕਰ ਰਿਹਾ, ਜਿਹੜਾ ਕਿ ਅਸੀਂ ਵੀ ਨਹੀਂ ਸੋਚਿਆ ਸੀ। ਉਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਚਵੰਜਾ ਪਰਸੈਂਟ ਜਿਹੜੇ ਪੇਸ਼ੈਂਟ ਹੈ, ਉਹ ਲੇਡੀਜ਼ ਹੈਗੇ ਆ ਔਰ ਇਸ ਤੋਂ ਸਿਵਾਏ ਵੀਹ ਪਰਸੈਂਟ ਪੇਸ਼ੈਂਟ ਆ, ਉਹ ਸੀਨੀਅਰ ਸਿਟੀਜ਼ਨਸ ਆ, ਜਿਨ੍ਹਾਂ ਦੇ ਕਿ ਗੁਰਦੇ ਫੇਲ ਹੋ ਰਹੇ ਸੀ, ਜਿਨ੍ਹਾਂ ਦੇ ਗੋਡੇ ਫੇਲ ਹੋ ਰਹੇ ਸੀ। ਸੋ ਇਹ ਦੋ ਇਨੀਸ਼ੀਏਟਿਵ ਦੇ ਨਾਲ ਦੋਨੇ ਫੇਲ ਹੋਣੇ ਬੰਦ ਹੋ ਜਾਣਗੇ। ਬਾਰਾਂ ਪਰਸੈਂਟ ਬੱਚੇ ਆ, ਸਾਡੇ ਬੱਚੇ ਤੰਦਰੁਸਤ ਹੋਣਗੇ। ਬੱਚਿਆਂ 'ਚ ਸਟੰਟਿੰਗ ਕਿੰਨੀ ਆ, ਵੇਸਟਿੰਗ ਕਿੰਨੀ ਆ, ਅਨੀਮੀਆ ਕਿੰਨਾ ਹੈ, ਵਿਜ਼ਨ ਕਿਹਦੀ ਕਿਹਦੀ ਘੱਟ ਹੈ। ਨਹੀਂ ਤਾਂ ਐਂਬਲੋਪੀਆ ਹੋ ਜਾਂਦਾ ਸੀ, ਜਿਹਨੂੰ ਅਸੀਂ ਲੇਜ਼ੀ ਆਈ ਕਹਿ ਦਿੰਦੇ ਆ, ਬਾਅਦ 'ਚ ਬੰਦਾ ਜੌਬ ਲਈ ਅਨਫਿਟ ਹੋ ਜਾਂਦਾ ਸੀ। ਸੋ ਇਹ ਜਿਹੜੇ ਸਾਰੇ ਇਨੀਸ਼ੀਏਟਿਵ ਆ ਪ੍ਰਾਇਮਰੀ ਕੇਅਰ ਦੇ ਵਿੱਚ, it's a revolution, ਜੋ ਕਿ ਕੈਨੇਡਾ, ਜੋ ਇੱਕ ਨੈਰੋਬੀ ਕੀਨੀਆ ਦੇ ਵਿੱਚ ਜੋ ਸੈਮੀਨਾਰ ਵੀ ਹੋਇਆ ਸੀਗਾ, ਉਹ ਜਿਹੜਾ ਉਹ ਸੈਮੀਨਾਰ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਪ੍ਰਾਇਮਰੀ ਕੇਅਰ ਦਾ ਮਾਡਲ ਹੈ ਔਰ ਦੂਜਾ ਜਿਹੜਾ ਭਗਵੰਤ ਮਾਨ ਗਵਰਨਮੈਂਟ ਦਾ ਫਰਿਸ਼ਤੇ ਸਕੀਮ ਹੈ, ਜਿਹੜੇ ਐਕਸੀਡੈਂਟ ਵਿਕਟਿਮ ਲਈ, ਇਹ ਦੋਨੋਂ ਇਨੀਸ਼ੀਏਟਿਵ ਕਹਿੰਦੇ ਜੀ ਇਹ ਤਾਂ ਗਲੋਬਲੀ ਅਪਲਾਈ ਹੋਣੇ ਚਾਹੀਦੇ ਆ, ਸਾਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਅਡਾਪਟ ਕਰਨੇ ਚਾਹੀਦੇ ਆ। Last mile of delivery of drugs ਤੇ ਫਰਿਸ਼ਤੇ ਸਕੀਮ ਹੈ। ਹਰ ਤੀਹ ਕਿਲੋਮੀਟਰ ਦੇ ਉੱਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ, ਉਹਨਾਂ ਦੀ ਮੈਰਿਜ ਕਰਾਈ ਹੈ ਜੀ ਵਿੱਚ ਇੱਕ ਸੌ ਅੱਠ ਐਂਬੂਲੈਂਸ ਦੇ ਨਾਲ ਪੰਜ ਦਸ ਪੰਦਰਾਂ ਮਿੰਟ 'ਚ ਪੇਸ਼ੈਂਟ ਹਸਪਤਾਲ 'ਚ ਪਹੁੰਚ ਜਾਂਦਾ। ਹਸਪਤਾਲ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਮਰੀਜ਼ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ, ਅੱਜ ਵੀ ਡਾਇਲਸਿਸ ਕਰਾਉਣ ਵੀ ਹਰਿਆਣੇ ਦੇ ਬੰਦੇ ਆਏ ਹੋਏ ਆ ਜੀ। ਮਰੀਜ਼ ਕਿਸੇ ਹੋਰ ਸੂਬੇ ਦਾ ਹੋਵੇ, ਕਿਸੇ ਹੋਰ ਦੇਸ਼ ਦਾ ਹੋਵੇ, ਰੱਬ ਨਾ ਕਰੇ ਜੇ ਪੰਜਾਬ ਦੀ ਧਰਤੀ ਤੇ ਐਕਸੀਡੈਂਟ ਹੋ ਜਾਏ, ਉਹਨੂੰ ਜਿਹੜਾ ਬੰਦਾ ਲੈ ਕੇ ਜਾਏਗਾ ਉਹ ਫਰਿਸ਼ਤਾ, ਉਹਨੂੰ ਦੋ ਹਜ਼ਾਰ ਰੁਪਏ ਉਹਨੂੰ ਉਹਨੂੰ ਸਨਮਾਨ ਰਾਸ਼ੀ, ਉਹਦਾ ਉਹਦਾ ਸਨਮਾਨ ਸਤਿਕਾਰ ਕੀਤਾ ਜਾਏਗਾ ਛੱਬੀ ਜਨਵਰੀ ਪੰਦਰਾਂ ਅਗਸਤ ਨੂੰ, ਨਾਲ ਉਹਨੂੰ ਦੋ ਹਜ਼ਾਰ ਰੁਪਏ ਦਿੱਤੇ ਜਾਣਗੇ ਸਨਮਾਨ ਵਜੋਂ, ਸਨਮਾਨ ਰਾਸ਼ੀ ਵਜੋਂ। ਔਰ ਸਾਰਾ ਇਲਾਜ ਇਲਾਜ ਇੱਕ ਹਜ਼ਾਰ ਦਾ ਹੋਵੇ, ਦਸ ਹਜ਼ਾਰ ਦਾ ਹੋਵੇ, ਦਸ ਲੱਖ ਦਾ ਹੋਵੇ, ਸਾਰਾ ਇਲਾਜ ਪੰਜਾਬ ਸਰਕਾਰ ਕਰਾਏਗੀ, ਭਗਵੰਤ ਮਾਨ ਗਵਰਨਮੈਂਟ ਕਰਾਏਗੀ। ਸੋ ਇਹ ਇੱਕ ਬਹੁਤ ਵਧੀਆ, ਜੋ ਦਿੱਲੀ ਦੇ ਵਿੱਚ ਫਰਿਸ਼ਤੇ ਸਕੀਮ ਸੀ, ਉੱਥੇ ਕਿਸੇ ਵਜ੍ਹਾ ਨਾਲ ਐਲਜੀ ਸਾਹਿਬ ਨੇ ਬੰਦ ਕਰਤੀ, ਇਹ ਵੀ ਤੇ ਮੁਹੱਲਾ ਕਲੀਨਿਕ ਵੀ ਬਣਾਉਣ ਨਹੀਂ ਦਿੰਦੇ। ਦਿੱਲੀ ਦੇ ਵਿੱਚ ਗਿਣਤੀ ਪੰਜ ਸੌ ਔਰ ਮਾਨ ਸਾਹਿਬ ਨੇ ਜਿਹੜੀ ਇਹ ਗਿਣਤੀ ਆ ਅੱਠ ਸੌ ਬਹੱਤਰ ਤੇ ਪਹੁੰਚ ਗਈ। ਉਹਦੀ ਡਿਮਾਂਡ ਬਹੁਤ ਹੈ ਸਾਡੇ ਕੋਲ ਤੇ ਅਸੀਂ ਬਹੁਤ ਜਲਦੀ ਸਾਡਾ ਜਿਹੜਾ ਅੱਗੇ ਵੀ ਇਨੀਸ਼ੀਏਟਿਵ ਲਵਾਂਗੇ। ਜਬੀਰ ਰਹਿਮਾਨ ਜੀ ਸਾਡੇ ਐਮਐਲਏ ਸਾਹਿਬ ਆ ਜੀ ਮਲੇਰਕੋਟਲਾ ਤੋਂ, ਉਹਨਾਂ ਨੇ ਸਾਨੂੰ ਜੁਆਇਨ ਕੀਤਾ, ਉਹਨਾਂ ਨੂੰ ਮੈਂ ਆਦਾਬ ਕਹਿੰਦਾ ਜੀ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਸੋ ਇਹਦੇ ਨਾਲ ਅਸੀਂ ਜਿਹੜੇ ਹੈਗੇ ਆ ਇਹ ਅੱਠ ਜਿਹੜੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਲਰੇਡੀ ਜਿਹੜੇ ਵੈਰੀ ਕਾਈਂਡਲੀ ਜਿਹੜੇ ਸਾਡੇ ਐਨਜੀਓਜ਼ ਹੈਗੇ ਆ, they have ਕੰਸੈਂਟਡ। ਅਸੀਂ ਜਿਹੜੇ ਸਾਡੇ ਇਕਤਾਲੀ ਸਬ ਡਿਵੀਜ਼ਨ ਹਸਪੀਟਲ ਹੈ ਔਰ ਤੇਈ ਸਾਡੇ ਜਿਹੜੇ ਜ਼ਿਲ੍ਹਾ ਹਸਪਤਾਲ ਹੈ, ਇਹ ਹੁਣ ਉਨੱਤੀ ਜਿਹੜੇ ਸਾਡੇ ਹਸਪਤਾਲ ਹੈ ਉੱਥੇ ਫੈਸਿਲਿਟੀ ਹੈਗੀ ਆ ਸਾਡੇ ਕੋਲੋਂ, ਇਹਨੂੰ ਅਸੀਂ ਵਧਾ ਕੇ ਜਿਹੜਾ ਹੈਗਾ ਇੱਕ ਚੁਰੰਜਾ ਤੇ ਲੈ ਜਾਵਾਂਗੇ, ਇੱਕ ਸਾਡਾ ਅੰਦਾਜ਼ਾ ਵੀ ਇੱਕ ਸਾਲ ਦੇ ਵਿੱਚ। ਤੇ ਡਾਕਟਰਾਂ ਦੀ ਭਰਤੀ ਹੋ ਰਹੀ ਹੈ, ਪੈਰਾਮੈਡਿਕਸ ਦੀ ਭਰਤੀ ਹੋ ਰਹੀ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਹੈ। ਮੈਂ ਸਾਰਿਆਂ ਨੂੰ ਕਹਿੰਦਾ ਕਿ ਆਓ ਆਪਾਂ ਸਾਰੇ ਪੰਜਾਬੀ, ਚਾਹੇ ਉਹ ਪੰਜਾਬ 'ਚ ਰਹਿੰਦੇ ਆ, ਕੋਈ ਐਨ ਆਰ ਆਈ ਹੈ, ਸਾਡੇ ਐਨ ਜੀ ਓਜ਼ ਹੈ, ਜਿਹੜੇ ਬਹੁਤ ਸਾਰੇ ਜਿਹੜੇ ਐਨ ਜੀ ਓ ਹਸਪਤਾਲ ਵੀ ਚਲਾਉਂਦੇ ਆ, ਵੀ ਆਪਾਂ ਮਿਲ ਕੇ ਜਿਹੜਾ ਇਸ ਇਹਦੇ ਵਿੱਚ ਆਪਣਾ ਬਣਦਾ ਜਿਹੜਾ ਯੋਗਦਾਨ ਪਾਈਏ। ਤੇ ਮੈਂ ਇਨਵਾਈਟ ਕਰਦਾ ਐਨ ਜੀ ਓਜ਼ ਨੂੰ, ਐਨ ਆਰ ਆਈਜ਼ ਨੂੰ ਕਿ ਅਸੀਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਵੀ, ਸਿਹਤ ਦੇ ਵਿੱਚ ਵੀ The motive should not be profit, it should be service. ਜਿਹੜੇ ਬੰਦਿਆਂ ਦਾ, ਜਿਹਨਾਂ ਦਾ ਮੋਟਿਵ ਸਰਵਿਸ ਹੈ, ਅਸੀਂ ਉਹਨਾਂ ਦਾ ਬਾਂਹ ਖੋਲ੍ਹ ਕੇ ਸਵਾਗਤ ਕਰਦੇ ਹਾਂ। ਆਓ ਆਪਾਂ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ। ਇਹਦੇ ਵਿੱਚ ਕੋਲੈਬੋਰੇਸ਼ਨ ਹੈ ਜੀ। ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ, ਉਹ ਕਹਿੰਦੇ ਸੀ P P P, public private partnership. ਉਹਦੇ ਨਾਲ ਕੀ ਸੀਗਾ ਕਿ ਇੱਕ ਪ੍ਰਾਈਵੇਟ ਪਲੇਅਰ ਹੁੰਦਾ ਸੀ ਜਿਹਦਾ ਮੇਨ ਮੋਟਿਵ ਹੁੰਦਾ ਸੀਗਾ ਪ੍ਰੋਫਿਟ। ਤੇ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹਨਾਂ ਨੇ ਇਹਦੇ ਵਿੱਚ ਚੇਂਜ ਕੀ ਕੀਤੀ ਹੈ? Public N G O participation. ਇਹਦੇ ਵਿੱਚ ਹੰਸ ਫਾਊਂਡੇਸ਼ਨ ਹੈ ਜੀ, ਜਿਹੜੇ ਕਿ ਬਹੁਤ ਅੱਛਾ ਕੰਮ ਕਰ ਰਹੇ ਆ। ਮੈਂ ਜਦੋਂ ਫਲੱਡਸ ਆਇਆ ਪੰਜਾਬ ਦੇ ਵਿੱਚ, ਉਦੋਂ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਸੀਗਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਤੇ ਮੈਨੂੰ ਇਹ ਗੁਰਦਾਸਪੁਰ ਚ ਮਿਲੇ ਸੀ। ਮੈਂ ਦੇਖਿਆ ਕਿ ਇਹਨਾਂ ਦੀਆਂ ਜਿਹੜੀਆਂ ਮੋਬਾਈਲ ਮੈਡੀਕਲ ਯੂਨਿਟ ਸੀਗੇ, ਇਹ ਬਹੁਤ ਅੱਛੀਆਂ ਸਰਵਿਸ ਦੇ ਰਹੇ ਸੀ ਔਰ ਚਾਲੀ ਦੇ ਕਰੀਬ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ ਦਸ ਯੂਨਿਟ ਪਟਿਆਲੇ ਵਾਸਤੇ ਵੀ, ਪਟਿਆਲਾ ਤੇ ਸੰਗਰੂਰ ਵਾਸਤੇ ਵੀ ਦਿੱਤੇ ਸਾਨੂੰ, ਉਹ ਵੀ ਬਹੁਤ ਅੱਛਾ ਸਰਵਿਸ ਕਰ ਰਹੇ ਆ। ਫਿਰ ਇਹਨਾਂ ਦੀ ਇੱਕ ਪ੍ਰਪੋਜ਼ਲ ਆਈ ਕਿ ਅਸੀਂ ਡਾਇਲਸਿਸ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਤਿੰਨ ਤਿੰਨ ਮਸ਼ੀਨਾਂ ਦੇਵਾਂਗੇ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਪਟਿਆਲਾ ਵੱਡਾ ਸੈਂਟਰ ਆ, ਤੁਸੀਂ ਛੇ ਦਿਓ। ਕਹਿੰਦੇ ਅਸੀਂ ਛੇ ਦੇ ਦਾਂਗੇ, ਵੱਧ ਵੀ ਦੇ ਦਾਂਗੇ। ਦੇਖੋ, ਇਹਦੇ ਵਿੱਚ ਜਿਵੇਂ ਪੰਜਾਬ ਸਰਕਾਰ ਹੈ, ਉਹ ਲਗਾਤਾਰ ਤਤਪਰ ਹੈ। ਸਾਡੇ ਕੋਲੇ ਪਹਿਲੇ ਹੀ ਜਿਹੜੇ ਹੈਗੇ ਆ, ਉਹ ਤਿੰਨ ਹਜ਼ਾਰ ਡਾਇਲਸਿਸ ਸਾਡੇ ਕੋਲੇ ਅਸੀਂ ਮਤਲਬ ਕਰ ਪਾਉਂਦੇ ਹਾਂ ਹਰ ਮਹੀਨੇ, ਬਟ ਇਹਦੀ ਡਿਮਾਂਡ ਬਹੁਤ ਹੈ। ਔਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਇਹ ਪੰਜਾਬੀਆਂ ਦੇ ਗੁਰਦੇ ਕਿਉਂ ਫੇਲ ਹੋ ਰਹੇ ਆ। ਜਿਹੜਾ ਨੱਬੇ ਪਰਸੈਂਟ ਕਾਰਨ ਹੈ, ਉਹ ਹੈਗਾ ਜਾਂ ਤਾਂ ਬਲੱਡ ਪ੍ਰੈਸ਼ਰ ਜ਼ਿਆਦਾ ਸੀ ਜਾਂ ਸ਼ੂਗਰ ਦੀ ਬਿਮਾਰੀ ਸੀ। ਆਹ ਦੋ ਬਿਮਾਰੀਆਂ ਕਰਕੇ ਪੰਜਾਬੀਆਂ ਦੇ ਗੁਰਦੇ ਫੇਲ ਹੋ ਰਹੇ ਆ। ਤੇ ਉਹਦੇ ਵਿੱਚ ਜਿਹੜਾ ਮਾਨ ਮਾਨ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਨਾ, ਜੋ ਕਿ ਸਾਡਾ ਦਿੱਲੀ ਦਾ ਅਰਵਿੰਦ ਕੇਜਰੀਵਾਲ ਸਰਕਾਰ ਦਾ ਟਰਾਈਡ ਐਂਡ ਟੈਸਟਡ ਮਾਡਲ ਹੈ, ਮੁਹੱਲਾ clinic, early diagnosis and treatment. ਹੁਣ ਸਾਡੇ ਕੋਲੇ ਆਲਰੇਡੀ ਅੱਠ ਸੌ ਬਹੱਤਰ ਆਮ ਆਦਮੀ ਕਲੀਨਿਕ ਕੰਮ ਕਰ ਰਹੇ ਆ। ਉਹਦੇ 'ਚ ਜਦੋਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਸਾਹ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕ੍ਰੋਨਿਕ ਆਬਸਟਰਕਟਿਵ ਏਅਰਵੇ ਡਿਜ਼ੀਜ਼, ਉਹਦੀ ਸਾਰੀਆਂ ਜਿਹੜੀਆਂ ਟ੍ਰੀਟਮੈਂਟ ਆ, ਉਹ ਅਵੇਲੇਬਲ ਹੈ। ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦਾ ਜਿਹੜਾ ਲੋਡ ਘੱਟ ਹੋਏਗਾ, ਕਿਉਂਕਿ ਇਹ ਟਰਮੀਨਲ ਸਟੇਜ ਹੈ। ਹਾਈਪਰਟੈਂਸ਼ਨ ਔਰ ਡਾਇਬੈਟਿਕ ਪੇਸ਼ੈਂਟ ਵਾਸਤੇ ਉਹਦੇ ਗੁਰਦੇ ਫੇਲ ਹੋ ਜਾਣਾ, ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਣੀਆਂ, ਲੱਤ ਕੱਟੀ ਜਾਣੀ ਔਰ ਉਹਦੇ 'ਚ ਹਾਰਟ ਅਟੈਕ ਹੋ ਜਾਣਾ, ਸਟ੍ਰੋਕ ਹੋ ਜਾਣਾ, ਬ੍ਰੇਨ ਸਟ੍ਰੋਕ ਹੋ ਜਾਣਾ ਤੇ ਉਹਦੇ ਨਾਲ ਪੈਰਾਲਿਸਿਸ ਹੋ ਜਾਣਾ, ਇਹ ਟਰਮੀਨਲ ਸਟੇਜਸ ਹੈ। ਜਦੋਂ ਕਿ ਆਪਾਂ ਪੇਸ਼ੈਂਟ ਦਾ ਆਪਾਂ ਉਹਦਾ ਟ੍ਰੀਟਮੈਂਟ ਤਾਂ ਕਰ ਸਕਦੇ ਹਾਂ, ਬਟ ਉਹਦੀ ਐਕਚੁਅਲ ਰੀਹੈਬਿਲਿਟੇਸ਼ਨ, ਜਿਵੇਂ ਹੁਣ ਪੇਸ਼ੈਂਟ ਦਾ ਜਿਹਦਾ ਡਾਇਲਸਿਸ ਹੁੰਦਾ, ਉਹ ਹਰ ਹਫ਼ਤੇ ਡਾਇਲਸਿਸ ਕਰਾਉਣ ਤਾਂ ਆਏਗਾ ਨਾ, ਉਹਦੀ ਕੁਆਲਿਟੀ ਆਫ ਲਾਈਫ ਨਹੀਂ ਹੋਏਗੀ। ਸੋ that is wear ਜਿਹੜਾ ਤੁਸੀਂ ਕਹਿ ਰਹੇ ਆ, ਜਿਹੜੀ ਜਿਹੜੀ ਹੰਸ ਫਾਊਂਡੇਸ਼ਨ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹ ਲਾਡੇਬਲ ਹੈ। ਪੰਜਾਬ ਸਰਕਾਰ ਦੇ ਜਿਹੜੀ ਗੈਪ ਫੰਡਿੰਗ ਆ, ਇਹਨਾਂ ਨੇ ਸਾਨੂੰ ਟੈਕਨੀਸ਼ੀਅਨ ਦਿੱਤੇ ਆ, ਮਸ਼ੀਨਾਂ ਦਿੱਤੀਆਂ, ਬਿਲਡਿੰਗਸ ਸਾਡੇ ਕੋਲੇ ਸੀ, ਸਟਾਫ ਸਾਡਾ ਟ੍ਰੇਨਡ ਸੀ, ਸਾਡੇ ਡਾਕਟਰ ਹੈ, ਫਿਜ਼ੀਸ਼ੀਅਨ ਸਾਡੇ ਆ, ਇਹਨਾਂ ਦਾ ਵਿਜ਼ਿਟਿੰਗ ਨੈਫਰੋਲੋਜਿਸਟ ਹੋਏਗਾ। ਸੋ ਇਹ ਜਿਹੜੇ ਐਨਜੀਓ, ਮੈਂ ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਜੀ। ਇਸੇ ਤਰ੍ਹਾਂ ਸਾਡਾ ਲੁਧਿਆਣੇ ਦੇ ਵਿੱਚ ਹੈ, ਅਸੀਂ ਉੱਥੇ ਮੇਰੇ ਕਮਿਊਨਿਟੀ ਹੈਲਥ ਸੈਂਟਰ ਪਏ ਸੀ, ਜਿਹੜੇ ਅਰਬਨ ਸੀਐਚਸੀ, ਇਹ ਖਾਲੀ ਪਈ ਸੀ, ਉਹਨਾਂ ਨੇ ਵੀ ਇੱਕ ਸੈਂਟਰ ਆਫ ਐਕਸੀਲੈਂਸ ਬਣਾਇਆ। ਉੱਥੇ ਵੀ ਸਾਡੇ ਦਇਆਨੰਦ ਮੈਡੀਕਲ ਕਾਲਜ ਤੋਂ ਨੈਫਰੋਲੋਜਿਸਟ ਜਾਂਦਾ। ਹੈਲਪਫੁਲ ਐਨਜੀਓ ਨੇ ਉੱਥੇ ਪੱਚੀ ਕੁ ਮਸ਼ੀਨਾਂ ਲਾ ਰੱਖੀਆਂ ਜੀ ਉਹਨਾਂ ਦੀ। ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਉੱਥੇ ਔਰ ਉਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਪਹਿਲਾਂ ਕਹਿੰਦੇ ਡਬਲ ਸ਼ਿਫਟ ਕਰਨ ਦਿਓ, ਹੁਣ ਕਹਿੰਦੇ ਟ੍ਰਿਪਲ ਸ਼ਿਫਟ ਕਰਨ ਦਿਓ ਕਿ ਇੰਨਾ ਜ਼ਿਆਦਾ ਰਸ਼ ਹੈ, ਤੇ ਸਾਨੂੰ ਪੰਜ ਮਸ਼ੀਨਾਂ ਹੋਰ ਲੈ ਰਹੇ ਆ ਉਹ।
ਲੇਕਿਨ ਮੈਂ ਫਿਰ ਉਹੀ ਕਹਿੰਦਾ ਕਿ ਇਹਦਾ ਅਸਲੀ ਇਲਾਜ ਇਹ ਹੈ ਕਿ ਜਿਹੜੀ ਬਿਮਾਰੀ ਹੈਗੀ ਆ, ਉਹਦਾ early diagnosis and management. But ਜਿਹੜੀਆਂ ਸਾਡੇ ਇਸੇ ਤਰ੍ਹਾਂ ਨਵੇਂ ਸ਼ਹਿਰ ਦੇ ਵਿੱਚ ਆ, ਉੱਥੇ ਐਨ ਆਰ ਆਈਜ਼ ਆ, ਉਹ ਬਹੁਤ ਵਧੀਆ ਸੈਂਟਰ ਕਰ ਰਹੇ ਆ। ਬਰਨਾਲੇ 'ਚ ਆ, ਬਹੁਤ ਜਗ੍ਹਾ ਤੇ ਸਾਨੂੰ ਜਿਹੜੇ ਇਹ ਇੱਕ ਬਹੁਤ ਅੱਛਾ ਟ੍ਰੈਂਡ ਅਸੀਂ ਸ਼ੁਰੂ ਕੀਤਾ ਕਿ ਜਿਹੜੀਆਂ ਐਨ ਜੀ ਓਜ਼ ਦੇ ਨਾਲ ਕੋਲੈਬੋਰੇਸ਼ਨ ਹੋਵੇ।
ਸਿਰ ਪਿੱਛੇ ਕਰ ਲੈ ਯਾਰ।
ਜਦੋਂ ਕੋਈ ਪ੍ਰਾਈਵੇਟ ਬੰਦੇ ਨਾਲ ਕੋਲੈਬੋਰੇਸ਼ਨ ਕਰੇਗਾ, ਉਹਦਾ ਮੋਟਿਵ ਕਿਤੇ ਨਾ ਕਿਤੇ ਪ੍ਰੋਫਿਟ ਹੋਏਗਾ। ਐਨਜੀਓ ਦਾ ਕੋਈ ਮੋਟਿਵ ਨਹੀਂ ਹੈ ਉਹਦੇ ਵਿੱਚ profit the. They come with a sense of service, dedication, service to the society. ਇਹ ਇੱਕ ਅਸਲੀ, ਜੇ ਮੈਂ ਕਹੂੰਗਾ ਵੀ ਜਿਹੜਾ ਐਨਜੀਓ ਦਾ ਧਰਮ ਹੈ, ਉਹ ਨਿਭਾ ਰਹੇ ਆ, ਚਾਹੇ ਹੰਸ ਫਾਊਂਡੇਸ਼ਨ ਹੈ, ਚਾਹੇ ਹੈਲਪਫੁਲ ਐਨਜੀਓ ਹੈ। ਇਹ ਇਹੋ ਜਿਹੇ ਐਨਜੀਓਜ਼ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਮੇਰੀ ਕੋਸ਼ਿਸ਼ ਹੈ ਕਿ ਇਹੋ ਜਿਹੇ ਐਨਜੀਓ, ਜਿਹੜੀਆਂ ਵੱਡੀਆਂ ਐਨਜੀਓ ਆ, ਜਿਹੜੀਆਂ ਆਪਣੇ ਵੱਡੇ ਹਸਪਤਾਲ ਚਲਾਉਂਦੀਆਂ ਚੈਰੀਟੇਬਲ, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਮੈਡੀਕਲ ਕਾਲਜ ਬਾਰੇ ਵੀ ਸੋਚ ਸਕਦੇ ਹਾਂ ਕਿ ਸਾਡਾ ਸਿਵਲ ਹਸਪਤਾਲ ਹੋ ਗਿਆ, ਉਹਨਾਂ ਦਾ ਚੈਰੀਟੇਬਲ ਹਸਪਤਾਲ ਹੋ ਗਿਆ, so we can start medical colleges at the same with the same spirit ਕਿ ਲੋਕਾਂ ਦੀ ਸੇਵਾ ਕਰਨੀ ਹੈ, ਉਹਦੇ ਚੋਂ ਪ੍ਰੋਫਿਟ ਨਹੀਂ ਕਮਾਉਣਾ। ਸੋ ਮੈਂ ਅ, ਤੁਹਾਡੇ ਥਰੂ, ਮੀਡੀਆ ਦੇ ਥਰੂ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚੇਗੀ, ਐਨਜੀਓਜ਼ ਤੱਕ ਪਹੁੰਚੇਗੀ, ਐਨਆਰਆਈ ਤੱਕ ਪਹੁੰਚੇਗੀ। ਸੋ ਇਹ ਇੱਕ ਬੈਟਰ ਤਰੀਕਾ ਕੰਮ ਕਰਨ ਦਾ। ਸੋ ਮੈਂ ਹੰਸ ਫਾਊਂਡੇਸ਼ਨ ਦਾ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ, ਸਿਵਲ ਸਰਜਨ, ਸਾਡੇ medical superintendent, they are working as a team. ਸਾਡੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਤੋਂ ਜਿਹੜੀ ਸਾਡੀ ਟੀਮ ਹੈ। ਸੋ ਅਲਟੀਮੇਟਲੀ ਮੈਨੂੰ ਡੇਢ ਸਾਲ ਬਾਅਦ ਇਹ ਹੋਇਆ ਵੀ I have been able to put in place a mechanism ਜਿਹੜਾ ਕਿ ਡਿਲੀਵਰ ਕਰ ਰਿਹਾ। ਅ, ਆਉਣ ਵਾਲੇ ਸਮੇਂ 'ਚ ਤੁਸੀਂ ਇਸ ਤਰ੍ਹਾਂ ਦੇ ਬਹੁਤ ਹੋਰ ਬਹੁਤ ਇਨੀਸ਼ੀਏਟਿਵ ਦੇਖੋਗੇ ਹੈਲਥ ਦੇ ਵਿੱਚ। ਸਟ੍ਰੋਕ ਦੇ ਸ਼ੁਰੂ ਹੋ ਰਿਹਾ, ਸਟੈਮੀ ਦਾ ਜਿਹੜਾ ਹਾਰਟ ਦਾ ਪਹਿਲਾਂ ਚੱਲ ਰਿਹਾ ਹੈਗਾ, ਕਾਰਡ ਇਹਦਾ ਨੈਫਰੋਲੋਜੀ ਦਾ ਹੋ ਗਿਆ। ਸੋ ਅਸੀਂ ਇਹਨਾਂ ਦੀ ਕੋਲੈਬੋਰੇਸ਼ਨ ਕਰਕੇ ਔਨ ਜੌਬ ਟ੍ਰੇਨਿੰਗ ਜਿਹੜੀ ਹੈਗੀ ਆ, ਡਾਕਟਰਸ ਦੀ ਟ੍ਰੇਨਿੰਗ ਵੀ ਕਰਾਂਗੇ। Doctors will also benefit, ਸਮਾਜ ਦਾ ਭਲਾ ਹੋਏਗਾ। ਔਰ ਇਹੀ ਜਿਹੜੇ ਹੈਗੇ ਆ, ਮਾਨ ਸਰਕਾਰ ਜਿਹੜੀ ਹੈਗੀ ਆ, ਜੋ ਅਰਵਿੰਦ ਕੇਜਰੀਵਾਲ ਦੀ ਨਵੀਂ ਕਿਸਮ ਦੀ ਜਿਹੜੀ ਰਾਜਨੀਤੀ ਆ, ਉਹ ਇਹੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਆ, ਆਪਾਂ ਸਾਰਿਆਂ ਦਾ ਇੱਕ ਕਾਮਨ ਆਪਣਾ ਪਰਪਸ ਡਾਕਟਰ ਸਾਹਿਬ ਦੇ ਰਹੇ ਆ। ਅ, ਤੁਹਾਡੀ ਜਾਣਕਾਰੀ ਵਾਸਤੇ ਇਹਨੂੰ ਵੀ ਤੁਸੀਂ ਹਾਈਲਾਈਟ ਕਰੋ। ਇਹ ਪਹਿਲੀ ਵਾਰੀ ਆ ਕਿ ਮਾਨ ਸਰਕਾਰ ਨੇ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਆ ਇਹਦੇ ਵਾਸਤੇ। ਉਹਦੇ ਵਿੱਚ health department lead lead department ਹੈ। ਐਜੂਕੇਸ਼ਨ ਡਿਪਾਰਟਮੈਂਟ ਦਾ ਮੇਨ ਕੰਮ ਹੈ ਜਿਹੜੀਆਂ information, education, communication, I E C activities ਦੇ ਵਿੱਚ, ਐਜੂਕੇਸ਼ਨ ਦੇ ਵਿੱਚ। ਔਰ ਇਸ ਤੋਂ ਸਿਵਾਏ ਜਿਹੜੀਆਂ ਲੋਕਲ ਬਾਡੀਜ਼ ਹੈ, ਚਾਹੇ ਅਰਬਨ ਹੈ, ਮਿਊਨਿਸਪਲ ਕਮੇਟੀ ਹੈ, ਮਿਊਨਿਸਪਲ ਕਾਰਪੋਰੇਸ਼ਨ ਹੈ, ਅ, ਲੋਕ ਗ੍ਰਾਮ ਪੰਚਾਇਤ ਹੈ ਜਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ, ਅ, ਇਹਨਾਂ ਦੇ ਨਾਲ ਵਾਟਰ ਸਪਲਾਈ, ਸੈਨੀਟੇਸ਼ਨ ਹੈ, ਇਹ ਸਾਰੇ ਮਹਿਕਮੇ ਇਕੱਠੇ ਹੋ ਕੇ ਅਸੀਂ ਕੋਆਰਡੀਨੇਟਡ ਤਰੀਕੇ ਨਾਲ ਐਫਰਟ ਕਰ ਰਹੇ ਹਾਂ। ਸਾਡਾ ਡਿਪਟੀ ਕਮਿਸ਼ਨਰ ਖੜਿਆ ਰੋਪੜ ਚ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ। ਇੱਥੇ ਸ਼ੌਕਤ ਜੀ ਨੇ। ਸਾਡਾ ਇਸ ਵਾਰੀ ਡੇਂਗੂ ਦੇ ਕੇਸਸ ਮਤਲਬ ਲੈਸ ਦੈਨ ਹਾਫ ਹੈ ਜੀ ਫਰੋਮ the previous year, ਉਸ ਤੋਂ ਵੀ ਉਸ ਤੋਂ ਵੀ ਘੱਟ ਹੈ ਜੀ, ਤਕਰੀਬਨ ਵਨ ਥਰਡ ਰਹਿ ਗਏ ਆ ਸਾਡੇ। ਔਰ ਜੇ ਤੁਸੀਂ ਦੇਖੋਗੇ ਪੰਚਕੂਲੇ 'ਚ ਕਿੰਨੇ ਕੇਸ ਆ, ਮੋਹਾਲੀ 'ਚ ਕਿੰਨੇ ਕੇਸ ਆ, ਤੁਹਾਨੂੰ ਆਪਣੇ ਆਪ ਡਿਫਰੈਂਸ ਪਤਾ ਲੱਗ ਜਾਏਗਾ। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕਰ ਰਹੇ ਹਾਂ। ਸੋ ਬਹੁਤ ਸਾਰੇ, ਹਰ ਇੱਕ ਚੀਜ਼ ਮਨੀ ਬੇਸਡ ਨਹੀਂ ਹੁੰਦੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਹ, ਮਤਲਬ ਜਿਹੜੀ ਤੁਹਾਡੀ ਸਟ੍ਰੈਟਜੀ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ, ਉਹ ਵੀ ਅਸੀਂ ਡਿਫਰੈਂਟ ਲੈਵਲ ਤੇ ਕਰ ਰਹੇ ਹਾਂ।